ਬੱਚਿਓ, ਅੱਜ ਮਿਸ਼ਨ ਸਮਰੱਥ ਦੇ ਤਹਿਤ ਜਿਹੜੀ ਸਾਡੀ ਐਕਟੀਵਿਟੀ ਅਸੀਂ ਕਰਨ ਜਾ ਰਹੇ ਹਾਂ, ਉਹ ਹੈ ਆਵਾਜ਼ਾਂ ਦੀਆਂ ਖੇਡਾਂ ਭਾਗ ਚਾਰ। ਠੀਕ ਹੈ, ਤੁਸੀਂ ਬੋਰਡ ਤੇ ਦੇਖ ਸਕਦੇ ਹੋ ਕਿ ਪਹਿਲੀ ਐਗਜ਼ਾਮਪਲ ਤੁਹਾਨੂੰ ਦਿੱਤੀ ਸੀ ਕਿ ਸ਼ਬਦ ਦਿੱਤੇ ਸੀ ਤੁਹਾਨੂੰ, ਅੱਖਰ ਦਿੱਤਾ ਸੀ ਨੰਨੇ ਵਿਹਾਰੀ, ਠੀਕ ਹੈ। ਉਹਦੇ ਤੋਂ ਤੁਹਾਨੂੰ ਸਮਝਾਇਆ ਸੀ ਕਿ ਨੰਨੇ ਵਿਹਾਰੀ ਅੱਖਰ ਤੋਂ, ਠੀਕ ਹੈ, ਹੋਰ ਤੁਸੀਂ ਕਿਹੜਾ ਸ਼ਬਦ ਬਣਾ ਸਕਦੇ ਹੋ। ਤੁਹਾਨੂੰ ਦੱਸਿਆ ਸੀ ਨੰਨੇ ਵਿਹਾਰੀ ਦੇ ਨਾਲ ਲੱਲੇ ਵਿਹਾਰੀ ਅਗਰ ਆਪਾਂ ਲਿਖ ਦਿੱਤਾ ਜਾਏ ਤੇ ਸਾਡੇ ਕੋਲ ਇੱਕ ਸ਼ਬਦ ਤਿਆਰ ਹੋ ਜਾਂਦਾ ਨੀਲੀ। ਇਸੇ ਤਰ੍ਹਾਂ ਹੀ ਇੱਕ ਹੋਰ ਸ਼ਬਦ ਤਿਆਰ ਹੋ ਸਕਦਾ ਨੀਲਾ, ਠੀਕ ਹੈ। ਤੇ ਜਿਹੜੇ ਦੋ ਤੋਂ ਲੈ ਕੇ ਛੇ ਜਿਹੜੇ ਤੁਹਾਨੂੰ ਅੱਖਰ ਦਿੱਤੇ ਸੀ ਮਾਤਰਾ ਦੇ ਨਾਲ ਜਾਂ ਲਗਾਖਰ ਦੇ ਨਾਲ, ਉਹਨਾਂ ਤੋਂ ਤੁਸੀਂ ਹੋਰ ਸ਼ਬਦ ਬਣਾਉਣੇ ਸੀ, ਠੀਕ ਹੈ। ਇਹਦੇ ਲਈ ਤੁਹਾਨੂੰ ਦਸ ਮਿੰਟ ਦਾ ਸਮਾਂ ਵੀ ਦਿੱਤਾ ਸੀ। ਹੋ ਗਏ ਸਾਰਿਆਂ ਦਾ ਰੈਡੀ? ਲਿਖ ਲਿਆ ਸਾਰਿਆਂ ਨੇ? ਸੋ ਹੁਣ ਅਸੀਂ ਦੇਖਦੇ ਹਾਂ ਕਿ ਤੁਸੀਂ ਇਹਨਾਂ ਅੱਖਰਾਂ ਤੋਂ ਕਿਹੜੇ-ਕਿਹੜੇ ਸ਼ਬਦ ਬਣਾਏ ਆ, ਠੀਕ ਹੈ। ਹਾਂਜੀ ਦੀਕਸ਼ਾ, ਤੁਸੀਂ ਪਹਿਲਾਂ ਪੁੱਤ
ਮੈਮ ਨਾਲੀ।
ਕਿਹੜੇ ਕੱਕੇ ਕਨੋੜਾ ਤੋਂ ਕਿਹੜਾ ਅੱਖਰ ਬਣਾਇਆ ਤੁਸੀਂ?
ਕੌਰ ਕੋਰਾ ਪਾਸ।
ਕੋਰ ਤੇ ਕੋਰਾ ਹੋ ਗਿਆ, ਠੀਕ ਹੈ।
ਪਾਲੀ ਪਾਠ ਪਾਠ ਉਸ।
ਨਹੀਂ ਪੁੱਤਰ, ਜਿਹਦਾ ਮੈਂ ਤੁਹਾਨੂੰ ਪੁੱਛ ਰਹੀ ਨਾ ਉਹਦਾ ਆਨਸਰ ਦੇਣਾ, ਕਿਉਂਕਿ ਇੱਦਾਂ ਸਮਝ ਨਹੀਂ ਆ ਰਿਹਾ ਕਿ ਤੁਸੀਂ ਅੱਗੇ ਅਗਲੇ ਅੱਖਰ ਤੋਂ ਸ਼ੁਰੂ ਹੋ ਗਏ, ਠੀਕ ਹੈ। ਪਹਿਲਾਂ ਊੜੇ ਔਂਕੜ ਤੋਂ ਸਾਡੇ ਕੋਲ ਊੜਾ ਔਂਕੜ ਆ, ਹੈ ਨਾ, ਤੋ ਇਹਦੇ ਤੋਂ ਤੁਸੀਂ ਕਿਹੜਾ ਸ਼ਬਦ ਬਣਾਇਆ?
ਉਸ।
ਹੂੰ,
ਉਹ ਲ ਉੱਤੇ।
ਵੈਰੀ ਗੁੱਡ। ਹਾਂਜੀ ਜਸ਼ਨ, Very good. ਤੁਸੀਂ ਦੱਸੋ ਮੈਨੂੰ ਬੱਬੇ ਅੱਧਕ ਤੋਂ ਕਿਹੜਾ ਅੱਖਰ ਬਣਾਇਆ, ਸ਼ਬਦ ਬਣਾਇਆ?
ਬੱਕਰੀ।
ਬੱਕਰੀ, ਬੱਦਲ, ਵੈਰੀ ਗੁੱਡ।
ਬੱਦਲ।
ਹਾਂਜੀ ਗੁਰਜੋਤ ਸਿੰਘ, ਤੁਸੀਂ ਦੱਸੋ ਚਿੱਚੇ ਵਿਹਾਰੀ ਤੋਂ ਕਿਹੜਾ ਸ਼ਬਦ ਬਣਾਇਆ? ਚੀਚੀ, ਵੈਰੀ ਗੁੱਡ। ਹਾਂਜੀ ਤੁਸੀਂ ਅਭਿਜੋਤ, ਤੁਸੀਂ ਦੱਸੋ ਪੱਪੇ ਕੰਨਾ ਤੋਂ।
ਪਾਪਾ।
ਹਾਂਜੀ ਪਾਪਾ, ਹਾਂ ਪਾਲਾ, ਠੀਕ ਹੈ, ਵੈਰੀ ਗੁੱਡ।
ਪਾਪਾ। ਪਾਪੀ। ਪਾਲਾ।
ਹਾਂਜੀ ਹਨੀ ਸਿੰਘ, ਤੁਸੀਂ ਦੱਸੋ ਮੈਨੂੰ ਪੁੱਤ ਪੱਪੇ ਕੰਨਾ ਤੋਂ ਕਿਹੜਾ ਸ਼ਬਦ ਬਣਾ ਸਕਦੇ ਹੋ?
ਪਾਪਾ ਪਾਪੀ।
ਹੋਰ ਕੋਈ? ਚਲੋ ਵੈਰੀ ਗੁੱਡ। ਹਾਂਜੀ ਤੁਸੀਂ ਨਵਜੋਤ, ਊੜੇ ਔਂਕੜ ਤੋਂ ਪਤਾ?
ਉਸ।
ਹਾਂ।
ਉੱਪਰ।
ਹੂੰ,
ਉੱਤਰ। ਉੱਪੋ।
ਹਾਂ, ਵੈਰੀ ਗੁੱਡ। ਹਾਂਜੀ ਨੰਨੇ ਬਿਹਾਰੀ, ਹਾਂਜੀ ਨਵਰਾਜ, ਕਿਹੜਾ ਸ਼ਬਦ?
ਨੀਲਾ।
ਨੀਲਾ, ਠੀਕ ਹੈ, ਵੈਰੀ ਗੁੱਡ। ਹਾਂਜੀ ਨੈਕਸਟ ਵਿਵੇਕ, ਤੁਸੀਂ ਦੱਸੋ ਪੱਪੇ ਕੰਨਾ ਤੋਂ ਕਿਹੜਾ ਸ਼ਬਦ ਬਣਾਇਆ?
ਪਾਪੀ ਪਾਣੀ। ਪਾਪੀ।
ਪਾਉ।
ਪਾਉਣ, ਠੀਕ ਹੈ। ਪਾਊਡਰ ਵੀ ਹੋ ਸਕਦਾ ਸੀ, ਹੈ ਨਾ? ਓਕੇ, ਠੀਕ ਹੈ, ਵੈਰੀ ਗੁੱਡ। ਨੈਕਸਟ ਮਨਿੰਦਰ, ਤੁਸੀਂ ਦੱਸੋ ਊੜੇ ਔਂਕੜ ਤੋਂ ਕਿਹੜਾ ਸ਼ਬਦ ਬਣਾਇਆ?
ਊਠ।
ਹਾਂ।
ਉਲਟਾ।
ਨਹੀਂ, ਊਠ ਨਹੀਂ ਆਣਾ, ਔਂਕੜ ਹੈ ਨਾ, ਊੜੇ ਉੱਠ ਆ ਸਕਦਾ, ਠੀਕ ਹੈ।
ਉਹ।
ਉਹ ਉਸ ਦਾ, ਠੀਕ ਹੈ, ਵੈਰੀ ਗੁੱਡ। ਹਾਂਜੀ ਜਸਕਰਨ ਪੁੱਤਰ, ਤੁਸੀਂ ਦੱਸੋ ਬੱਬੇ ਅੱਧਕ ਤੋਂ ਕਿਹੜਾ ਸ਼ਬਦ ਬਣਾਇਆ?
ਬਹੁਤ ਬੱਚੇ।
ਨਹੀਂ, ਬਹੁਤ ਨਹੀਂ ਆਏਗਾ। ਬਹੁਤ ਬੱਬਾ ਹਾਹੇ ਔਂਕੜ ਤੱਤਾ ਹੁੰਦਾ ਨਾ, ਉਹਦੇ ਚ ਅੱਧਕ ਨਹੀਂ ਆਉਂਦਾ। ਅਸੀਂ ਜਿਹੜਾ ਲਗਾਖਰ ਸਾਡੇ ਕੋਲ ਅੱਧਕ ਆ, ਇਹ ਇਹਦੀ ਵੀ ਵਰਤੋਂ ਕਰਨੀ ਆ। ਹੋਰ ਅਸੀਂ ਮਾਤਰਾ ਇਹਦੇ ਵਿੱਚ ਐਡ ਕਰ ਸਕਦੇ ਆ, ਪਰ ਜਿਹੜੀ ਤੁਹਾਨੂੰ ਮਾਤਰਾ ਅੱਖਰ ਨਾਲ ਮਿਲੀ, ਇਹਨੂੰ ਲੈਣਾ ਹੀ ਲੈਣਾ ਤੁਸੀਂ, ਠੀਕ ਹੈ? ਬੱਚੇ ਆ ਸਕਦਾ, ਠੀਕ ਹੈ। ਹਾਂਜੀ ਪ੍ਰਦੀਪ, ਤੁਸੀਂ ਦੱਸੋ ਮੈਨੂੰ ਚਿੱਚੇ ਵਿਹਾਰੀ ਤੋਂ ਕੋਈ ਸ਼ਬਦ ਬਣਾਇਆ?
ਚੀਨੀ।
ਚੀਨੀ, ਵੈਰੀ ਗੁੱਡ। ਨਵਾਂ ਸ਼ਬਦ ਸਾਨੂੰ ਮਿਲ ਗਿਆ। ਆਪਾਂ ਚੀਚੀ ਬਣਾਇਆ ਸੀ ਪਿੱਛੇ ਨਵਰਾਜ ਨੇ, ਹੁਣ ਸਾਡੇ ਕੋਲ ਆ ਗਿਆ ਚੀਨੀ, ਵੈਰੀ ਗੁੱਡ। ਹਾਂਜੀ ਮਨਪ੍ਰੀਤ, ਤੁਸੀਂ ਬੱਬੇ ਅਦਕ ਤੋਂ ਕਿਹੜਾ ਸ਼ਬਦ ਬਣਾਇਆ?
ਬੱਦਲ।
ਬੱਦਲ, ਠੀਕ ਹੈ, ਵੈਰੀ ਗੁੱਡ। ਨੈਕਸਟ ਦੀਪਕ, ਤੁਸੀਂ ਦੱਸੋ ਪੱਪੇ ਕੰਨਾ ਤੋਂ ਕਿਹੜਾ ਸ਼ਬਦ ਬਣਾਇਆ?
ਪਾਣੀ।
ਪਾਣੀ, ਵੈਰੀ ਗੁੱਡ, ਸਹੀ ਹੈ। ਹਾਂਜੀ ਪੁੱਤਰ, ਤੁਸੀਂ ਦੱਸੋ ਊੜੇ ਔਂਕੜ ਤੋਂ ਕਿਹੜਾ ਸ਼ਬਦ ਬਣਾਇਆ?
ਨਾ।
ਉਹਨਾਂ, ਹਾਂ।
ਉਸ।
ਉਸ, ਵੈਰੀ ਗੁੱਡ।
ਉੱਠ।
ਉੱਠ, ਠੀਕ ਹੈ, ਵੈਰੀ ਗੁੱਡ, ਬਹੁਤ ਵਧੀਆ ਐਫਰਟਸ। ਇੱਕ ਵਾਰੀ ਆਪਣੇ ਲਈ ਕਲੈਪਿੰਗ ਕਰ ਲਿਓ।